ਇਹ ਤਸਵੀਰਾਂ ਪੰਜਾਬ ਦੀਆਂ ਨਹੀਂ, ਬਲਕਿ ਯੂਪੀ ਦੇ ਕਨੌਜ ਦੀਆਂ ਨੇ। ਦਰਅਸਲ ਇੱਕ ਪਿਕਅਪ ਗੱਡੀ ਜਾ ਰਹੀ ਹੁੰਦੀ ਹੈ ਹਾਈਵੇ ਤੇ ਤੇ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ। ਇਸ ਐਕਸੀਡੈਂਟ ਦੇ ਦੌਰਾਨ ਡਰਾਈਵਰ ਤੇ ਉਸ ਦੇ ਨਾਲ ਕੰਡਕਟਰ ਵਰਗਾ ਜਾਂ ਹੈਲਪਰ ਕਹਿ ਲਓ, ਉਸ ਦੇ ਨਾਲ ਮੌਜੂਦ ਹੁੰਦਾ ਹੈ, ਤਾਂ ਉਹਨਾਂ ਦੀ ਗੱਡੀ ਪਲਟ ਜਾਂਦੀ ਹੈ ਤੇ ਗੱਡੀ ਦੇ ਵਿੱਚ ਬ੍ਰੈਲਰ ਮੀਟ ਹੁੰਦਾ ਹੈ, ਜਾਣੀ ਕਿ ਮੁਰਗੇ ਹੁੰਦੇ ਨੇ, ਜ਼ਿੰਦਾ ਮੁਰਗੇ ਹੁੰਦੇ ਨੇ, ਉਹ ਕਿਤੇ ਲੈ ਕੇ ਜਾ ਰਹੇ ਹੁੰਦੇ ਨੇ। ਪਰ ਵੇਖੋ ਤਸਵੀਰਾਂ, ਕਿਸ ਕਦਰ ਇੱਥੇ ਲੋਕ ਆ ਕੇ ਉਹਨਾਂ ਨੂੰ ਬਚਾਉਣ ਦੀ ਬਜਾਏ ਮੁਰਗੇ ਭਰ ਭਰ ਕੇ ਲੈ ਕੇ ਜਾ ਰਹੇ ਨੇ। ਇੱਥੋਂ ਇੰਜ ਲੱਗਦਾ ਹੈ ਕਿ ਭਾਰਤ 'ਚ ਕਿੰਨੀ ਭੁੱਖਮਰੀ ਹੈ। ਕੀ ਇਹ ਲੋਕਾਂ ਲਈ ਮੀਟ ਜ਼ਿਆਦਾ ਜ਼ਰੂਰੀ ਹੋ ਗਿਆ ਲੋਕਾਂ ਦੀ ਜਾਨ ਨਾਲੋਂ? ਕਿਉਂਕਿ ਕਿਸੇ ਨੇ ਵੀ ਡਰਾਈਵਰ ਜਾਂ ਫਿਰ ਉਸਦੇ ਹੈਲਪਰ ਦੇ ਵੱਲ ਧਿਆਨ ਨਹੀਂ ਦਿੱਤਾ, ਬਲਕਿ ਮੁਰਗਿਆਂ ਦੇ ਵੱਲ ਹੀ ਧਿਆਨ ਦਿੱਤਾ ਹੈ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਲੋਕ ਨੇ ਜੋ ਉਹ ਕਾਫੀ ਚੰਗੇ ਨੇ, ਕਿਉਂਕਿ ਤੁਸੀਂ ਬੜੀ ਵਾਰੀ ਤਸਵੀਰਾਂ ਵੇਖੀਆਂ ਹੋਣਗੀਆਂ ਕਿ ਜਦੋਂ ਪੰਜਾਬ ਦੇ ਵਿੱਚ ਗੱਡੀਆਂ ਪਲਟਦੀਆਂ ਨੇ ਤਾਂ ਲੋਕ ਉਹਨਾਂ ਦਾ ਸਮਾਨ ਇਕੱਠਾ ਕਰਕੇ ਜੋੜ ਵੀ ਦਿੰਦੇ ਨੇ। ਹਾਲਾਂਕਿ ਇੱਕਾ ਦੁੱਕਾ ਇਨਸੀਡੈਂਟ ਇਹੋ ਜਿਹੇ ਹੋਏ ਨੇ ਜਿਸ ਦੇ ਵਿੱਚ ਪੰਜਾਬੀਆਂ ਨੇ ਵੀ ਸ਼ਰਮਸਾਰ ਕੀਤਾ ਹੈ, ਪਰ ਜੇ ਆਪਾਂ ਵੱਡੀ ਤਾਦਾਦ ਦੇ ਵਿੱਚ ਗੱਲ ਕਰੀਏ ਤਾਂ ਪੰਜਾਬੀਆਂ ਨੇ ਹਮੇਸ਼ਾ ਜੇ ਕਿਸੇ ਦਾ ਐਕਸੀਡੈਂਟ ਹੋਇਆ, ਉਸ ਦੀ ਹੈਲਪ ਕੀਤੀ ਹੈ। ਪਰ ਦੂਜੇ ਹੀ ਪਾਸੇ ਇਹ ਉੱਤਰ ਪ੍ਰਦੇਸ਼ ਦੀ ਤਸਵੀਰ ਹੈ। ਮੈਂ ਸਾਰੇ ਉੱਤਰ ਪ੍ਰਦੇਸ਼ ਨੂੰ ਨਹੀਂ ਕਹਿਣਾ ਚਾਹਾਂਗਾ, ਕਿਉਂਕਿ ਉੱਥੇ ਵੀ ਇੱਕਾ ਦੁੱਕਾ ਇਨਸੀਡੈਂਟ ਹੋ ਸਕਦੇ ਨੇ, ਪਰ ਇੱਥੇ ਇਨਸਾਨੀਅਤ ਸ਼ਰਮਸਾਰ ਹੋਈ ਹੈ, ਕਿਉਂਕਿ ਇਨਸਾਨੀਅਤ ਦਾ ਫਰਜ਼ ਹੁੰਦਾ ਹੈ ਪਹਿਲਾਂ ਇਨਸਾਨ ਨੂੰ ਬਚਾਉਣਾ, ਨਾ ਕਿ ਇਹ ਮੁਰਗੇ ਲੈ ਕੇ ਜਾਣੇ। ਤੇ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿਸ ਕਦਰ ਇਹ ਮੁਰਗੇ ਲੈ ਕੇ ਜਾ ਰਹੇ ਨੇ, ਬਲਕਿ ਡਰਾਈਵਰ ਅਤੇ ਉਸਦੇ ਹੈਲਪਰ ਨੂੰ ਬਚਾਉਣ ਦੇ ਲਈ। ਤਸਵੀਰਾਂ ਯੂਪੀ ਦੇ ਕਨੌਜ ਦੀਆਂ ਨੇ। ਇਹ ਖਬਰ ਬਹੁਤ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਤਾਂ ਅਸੀਂ ਸੋਚਿਆ T V ਚੌਵੀ Punjab ਤੇ ਵੀ ਸਾਂਝੀ ਕੀਤੀ ਜਾਏ। ਤੇ ਤੁਸੀਂ ਵੀ ਦੱਸੋ ਤੁਹਾਡਾ ਕੀ ਕਹਿਣਾ ਇਹ ਸਾਰੀ ਘਟਨਾ ਤੇ।